ਨਹੀਂ ਸੀ ਛੱਡਣਾ ਪਿੰਡ, ਕੋਈ ਸੌਖਾ ਪਿੰਡ ਨਹੀਂ ਛੱਡਦਾ। ਤੇ ਸੌਖਾ ਵੀ ਨਹੀਂ ਹੁੰਦਾ ਕਿਸੇ ਮਾਂ ਵਾਸਤੇ ਆਪਣਾ ਪੁੱਤ ਵੱਡਾ ਕਰਕੇ ਸਤਾਰਾਂ ਅਠਾਰਾਂ ਸਾਲਾਂ ਦਾ, ਉੱਨੀ ਸਾਲਾਂ ਦਾ ਕਰਕੇ ਤੇ ਬਗਾਨੇ ਮੁਲਕ ਨੂੰ ਤੋਰ ਦੇਣਾ, ਹਨਾ? ਬਹੁਤ ਕੁਝ ਝੱਲ ਕੇ ਆਏ ਆ, ਕਰਜ਼ੇ ਚੱਕ ਚੱਕ ਕੇ ਆਏ ਆ, ਐਵੇਂ ਨਹੀਂ ਹੈਗੇ। ਘਰੇ ਨਹੀਂ ਸੀ ਪਏ ਉੱਥੇ ਪੈਸੇ ਵੀ ਚੱਕ ਕੇ ਆ ਗਏ। ਉਦੋਂ ਕੈਨੇਡਾ ਸਰਕਾਰ ਨੂੰ ਲੋੜ ਸੀ, ਹਨਾ, ਉਦੋਂ ਸਟੂਡੈਂਟ ਸੱਦ ਲਏ, ਉਦੋਂ ਉਹਨਾਂ ਨੂੰ ਚਾਹੀਦੇ ਸੀ ਅਸੀਂ, ਉਦੋਂ ਉਹਨਾਂ ਨੂੰ ਸਸਤੀ ਲੇਬਰ ਵੀ ਚਾਹੀਦੀ। ਨਹੀਂ ਸੀ ਛੱਡਣਾ ਪਿੰਡ, ਕੋਈ ਸੌਖਾ ਪਿੰਡ ਨਹੀਂ ਛੱਡਦਾ। ਤੇ ਸੌਖਾ ਵੀ ਨਹੀਂ ਹੁੰਦਾ ਕਿਸੇ ਮਾਂ ਵਾਸਤੇ ਆਪਣਾ ਪੁੱਤ ਵੱਡਾ ਕਰਕੇ ਸਤਾਰਾਂ ਅਠਾਰਾਂ ਸਾਲਾਂ ਦਾ, ਉੱਨੀ ਸਾਲਾਂ ਦਾ ਕਰਕੇ ਤੇ ਬਗਾਨੇ ਮੁਲਕ ਨੂੰ ਤੋਰ ਦੇਣਾ, ਹਨਾ? ਬਹੁਤ ਕੁਝ ਝੱਲ ਕੇ ਆਏ ਆ, ਕਰਜ਼ੇ ਚੱਕ ਚੱਕ ਕੇ ਆਏ ਆ, ਐਵੇਂ ਨਹੀਂ ਹੈਗੇ। ਘਰੇ ਨਹੀਂ ਸੀ ਪਏ ਉੱਥੇ ਪੈਸੇ ਵੀ ਚੱਕ ਕੇ ਆ ਗਏ। ਉਦੋਂ ਕੈਨੇਡਾ ਸਰਕਾਰ ਨੂੰ ਲੋੜ ਸੀ, ਹਨਾ, ਉਦੋਂ ਸਟੂਡੈਂਟ ਸੱਦ ਲਏ, ਉਦੋਂ ਉਹਨਾਂ ਨੂੰ ਚਾਹੀਦੇ ਸੀ ਅਸੀਂ, ਉਦੋਂ ਉਹਨਾਂ ਨੂੰ ਸਸਤੀ ਲੇਬਰ ਵੀ ਚਾਹੀਦੀ। ਨਹੀਂ ਸੀ ਛੱਡਣਾ ਪਿੰਡ, ਕੋਈ ਸੌਖਾ ਪਿੰਡ ਨਹੀਂ ਛੱਡਦਾ। ਤੇ ਸੌਖਾ ਵੀ ਨਹੀਂ ਹੁੰਦਾ ਕਿਸੇ ਮਾਂ ਵਾਸਤੇ ਆਪਣਾ ਪੁੱਤ ਵੱਡਾ ਕਰਕੇ ਸਤਾਰਾਂ ਅਠਾਰਾਂ ਸਾਲਾਂ ਦਾ, ਉੱਨੀ ਸਾਲਾਂ ਦਾ ਕਰਕੇ ਤੇ ਬਗਾਨੇ ਮੁਲਕ ਨੂੰ ਤੋਰ ਦੇਣਾ, ਹਨਾ? ਬਹੁਤ ਕੁਝ ਝੱਲ ਕੇ ਆਏ ਆ, ਕਰਜ਼ੇ ਚੱਕ ਚੱਕ ਕੇ ਆਏ ਆ, ਐਵੇਂ ਨਹੀਂ ਹੈਗੇ। ਘਰੇ ਨਹੀਂ ਸੀ ਪਏ ਉੱਥੇ ਪੈਸੇ ਵੀ ਚੱਕ ਕੇ ਆ ਗਏ। ਉਦੋਂ ਕੈਨੇਡਾ ਸਰਕਾਰ ਨੂੰ ਲੋੜ ਸੀ, ਹਨਾ, ਉਦੋਂ ਸਟੂਡੈਂਟ ਸੱਦ ਲਏ, ਉਦੋਂ ਉਹਨਾਂ ਨੂੰ ਚਾਹੀਦੇ ਸੀ ਅਸੀਂ, ਉਦੋਂ ਉਹਨਾਂ ਨੂੰ ਸਸਤੀ ਲੇਬਰ ਵੀ ਚਾਹੀਦੀ। ਨਹੀਂ ਸੀ ਛੱਡਣਾ ਪਿੰਡ, ਕੋਈ ਸੌਖਾ ਪਿੰਡ ਨਹੀਂ ਛੱਡਦਾ। ਤੇ ਸੌਖਾ ਵੀ ਨਹੀਂ ਹੁੰਦਾ ਕਿਸੇ ਮਾਂ ਵਾਸਤੇ ਆਪਣਾ ਪੁੱਤ ਵੱਡਾ ਕਰਕੇ ਸਤਾਰਾਂ ਅਠਾਰਾਂ ਸਾਲਾਂ ਦਾ, ਉੱਨੀ ਸਾਲਾਂ ਦਾ ਕਰਕੇ ਤੇ ਬਗਾਨੇ ਮੁਲਕ ਨੂੰ ਤੋਰ ਦੇਣਾ, ਹਨਾ? ਬਹੁਤ ਕੁਝ ਝੱਲ ਕੇ ਆਏ ਆ, ਕਰਜ਼ੇ ਚੱਕ ਚੱਕ ਕੇ ਆਏ ਆ, ਐਵੇਂ ਨਹੀਂ ਹੈਗੇ। ਘਰੇ ਨਹੀਂ ਸੀ ਪਏ ਉੱਥੇ ਪੈਸੇ ਵੀ ਚੱਕ ਕੇ ਆ ਗਏ। ਉਦੋਂ ਕੈਨੇਡਾ ਸਰਕਾਰ ਨੂੰ ਲੋੜ ਸੀ, ਹਨਾ, ਉਦੋਂ ਸਟੂਡੈਂਟ ਸੱਦ ਲਏ, ਉਦੋਂ ਉਹਨਾਂ ਨੂੰ ਚਾਹੀਦੇ ਸੀ ਅਸੀਂ, ਉਦੋਂ ਉਹਨਾਂ ਨੂੰ ਸਸਤੀ ਲੇਬਰ ਵੀ ਚਾਹੀਦੀ। ਨਹੀਂ ਸੀ ਛੱਡਣਾ ਪਿੰਡ, ਕੋਈ ਸੌਖਾ ਪਿੰਡ ਨਹੀਂ ਛੱਡਦਾ। ਤੇ ਸੌਖਾ ਵੀ ਨਹੀਂ ਹੁੰਦਾ ਕਿਸੇ ਮਾਂ ਵਾਸਤੇ ਆਪਣਾ ਪੁੱਤ ਵੱਡਾ ਕਰਕੇ ਸਤਾਰਾਂ ਅਠਾਰਾਂ ਸਾਲਾਂ ਦਾ, ਉੱਨੀ ਸਾਲਾਂ ਦਾ ਕਰਕੇ ਤੇ ਬਗਾਨੇ ਮੁਲਕ ਨੂੰ ਤੋਰ ਦੇਣਾ, ਹਨਾ? ਬਹੁਤ ਕੁਝ ਝੱਲ ਕੇ ਆਏ ਆ, ਕਰਜ਼ੇ ਚੱਕ ਚੱਕ ਕੇ ਆਏ ਆ, ਐਵੇਂ ਨਹੀਂ ਹੈਗੇ। ਘਰੇ ਨਹੀਂ ਸੀ ਪਏ ਉੱਥੇ ਪੈਸੇ ਵੀ ਚੱਕ ਕੇ ਆ ਗਏ। ਉਦੋਂ ਕੈਨੇਡਾ ਸਰਕਾਰ ਨੂੰ ਲੋੜ ਸੀ, ਹਨਾ, ਉਦੋਂ ਸਟੂਡੈਂਟ ਸੱਦ ਲਏ, ਉਦੋਂ ਉਹਨਾਂ ਨੂੰ ਚਾਹੀਦੇ ਸੀ ਅਸੀਂ, ਉਦੋਂ ਉਹਨਾਂ ਨੂੰ ਸਸਤੀ ਲੇਬਰ ਵੀ ਚਾਹੀਦੀ।